ਪੰਥਕ ਸਫਾਂ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ, ਬੜੇ ਸਵਾਲ ਇਕੱਠੇ ਹੋ ਰਹੇ ਨੇ ਔਰ ਉਹਨਾਂ ਸਵਾਲਾਂ ਦੇ ਜਵਾਬ ਅੱਜ ਲੈਣ ਲਈ ਅਸੀਂ ਪਹੁੰਚੇ ਹਾਂ ਔਰ ਸਾਡੇ ਨਾਲ ਜੋ ਸ਼ਖਸ ਮੌਜੂਦ ਨੇ ਉਹ ਜ਼ਾਹਿਰ ਤੌਰ ਦੇ ਉੱਤੇ ਇਹਦੇ ਉੱਤੇ ਜਵਾਬ ਦੇ ਸਕਦੇ। ਮੇਰੀ ਮੁਰਾਦ ਹੈ ਭਾਈ ਸੁਖਦੇਵ ਸਿੰਘ ਫਗਵਾੜਾ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ ਨਾਲ ਗੱਲਬਾਤ ਕਰਦੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਹਾਲ ਹੀ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੀਆਂ ਤੇ ਦੁਬਾਰਾ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਸਿੰਘ ਸਾਹਿਬ ਨੂੰ ਅੱਜ ਮਿਲਣ ਪਹੁੰਚਦੇ ਨੇ, ਮੁਲਾਕਾਤ ਹੁੰਦੀ ਹੈ। ਇਹ ਮੁਲਾਕਾਤ ਬਹੁਤ ਸਾਰੇ ਸਵਾਲ ਖੜੇ ਕਰ ਰਹੀ ਹੈ। ਹੁਣ ਤੱਕ ਤਾਂ ਹਰਜਿੰਦਰ ਸਿੰਘ ਧਾਮੀ ਨੂੰ ਮਿਲਣ ਵਾਸਤੇ ਲੋਕ ਪਹੁੰਚ ਰਹੇ ਸੀਗੇ, ਕੋਈ ਵਫਦ ਪਹੁੰਚ ਰਿਹਾ ਸੀ, ਕੋਈ ਅਕਾਲੀ ਲੀਡਰ ਪਹੁੰਚ ਰਿਹਾ ਸੀ, ਸਿੰਘ ਸਾਹਿਬ ਗਏ, ਪਰ ਹੁਣ ਹਰਜਿੰਦਰ ਸਿੰਘ ਧਾਮੀ ਮਿਲਣ ਪਹੁੰਚੇ ਔਰ ਖਾਸ ਤੌਰ ਤੇ ਇੱਕ ਦਿਨ ਪਹਿਲਾਂ ਜਦੋਂ ਅਜੇ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਔਰ ਅਸਤੀਫੇ ਉੱਤੇ ਫੈਸਲਾ ਲਿਆ ਜਾਣਾ, ਇਸ ਮੀਟਿੰਗ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਧਾਰਮਿਕ ਸੰਸਥਾਵਾਂ ਦੇ ਜਿਹੜੇ ਮੇਨ ਵੱਡੀਆਂ ਦੋ ਸੰਸਥਾਵਾਂ, ਜਿਨ੍ਹਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ, ਇਹ ਦੋ ਸੰਸਥਾਵਾਂ ਦੇ ਉੱਤੇ ਜਿਹੜੇ ਬਿਰਾਜਮਾਨ ਸਭ ਤੋਂ ਸੁਪਰੀਮ ਵੱਡੇ ਅਹੁਦੇਦਾਰ, ਇੱਕ ਗੱਲ ਤਾਂ ਸਾਫ਼ ਹੋ ਗਈ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਦੋ ਅਹੁਦਿਆਂ ਤੇ ਬੈਠੇ ਹੋਏ ਬੰਦੇ ਬਹੁਤ ਹੀ ਜ਼ਿਆਦਾ ਦਬਾਅ ਦੇ ਵਿੱਚ ਕੰਮ ਕਰਦੇ ਨੇ।
ਹੂੰ ਜੀ।
ਇੱਕ ਬੇਬਸੀ ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜ਼ਾਹਰ ਕਰ ਹੀ ਦਿੱਤੀ ਕਿ ਜੇ ਮੈਨੂੰ ਲਾਹੁਣਗੇ ਤੇ ਮੇਰਾ ਬੈਗ ਤਿਆਰ ਹੈ। ਤੇ ਇਹਦਾ ਮਤਲਬ ਤੁਸੀਂ ਉਹਨਾਂ ਦੀ ਮਾਨਸਿਕ ਸਥਿਤੀ ਦਾ ਅੰਦਾਜ਼ਾ ਲਾਓ ਵੀ ਕਿਹੜੇ ਦਬਾਅ ਦੇ ਵਿੱਚ ਆ ਕੇ ਉਹ ਆਪਣਾ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਕਿਸ ਚੀਜ਼ ਦਾ ਦਬਾਅ ਹੈ।
ਹੂੰ
ਜਿਹੜਾ ਦਬਾਅ ਦੋਵੇਂ ਵਿਅਕਤੀ ਝੇਲ ਰਹੇ ਨੇ ਉਹ ਹੈ ਇੱਕ ਪਰਿਵਾਰ ਦੀ ਸਿਆਸਤ ਬਚਾਉਣ ਦਾ, ਜਿਹੜਾ ਕਿ ਅਸਲ ਦੇ ਵਿੱਚ ਇਹਨਾਂ ਦੋਵਾਂ ਦੇ ਹੱਥ ਦੇ ਵਿੱਚ ਵੀ ਨਹੀਂ ਹੈ।
ਹੂੰ
ਤੁਸੀਂ ਚਾਹ ਕੇ ਵੀ ਕਿਸੇ ਵੀ ਤਰੀਕੇ ਨਾਲ ਪੈਸਾ ਖਰਚ ਕੇ ਉਹਨਾਂ ਨੇ ਅੰਨ੍ਹੇਵਾਹ ਦੇਖ ਲਿਆ, ਹਰ ਤਰੀਕੇ ਨਾਲ ਚੈਲੰਜ ਕਰਕੇ ਦੇਖ ਲਿਆ, ਉਹਨਾਂ ਨੂੰ ਸ਼ੀਸ਼ਾ ਦਿਖਾਉਣ ਵਾਲੀ ਹਰ ਆਵਾਜ਼ ਨੂੰ ਸੋਸ਼ਲ ਮੀਡੀਆ ਤੇ ਟਰੋਲ ਕਰਕੇ ਦੇਖ ਲਿਆ, ਹਨਾ। ਇਸ ਤੋਂ ਜ਼ਿਆਦਾ ਹੋਰ ਕੋਈ ਸਿਆਸੀ ਨੁਕਸਾਨ ਦਾ ਰਿਸਕ ਉਹ ਕੀ ਲੈ ਸਕਦੇ ਸੀ? ਸੋ ਉਹ ਖੁੱਲ੍ਹ ਕੇ ਸਾਹਮਣੇ ਆਏ ਨੇ। ਉਹਦੇ ਬਾਵਜੂਦ ਮੈਨੂੰ ਇਹ ਲੱਗਦਾ ਵੀ ਜਿਹਦੇ 'ਚ ਮਾੜੀ ਮੋਟੀ ਵੀ ਨੈਤਿਕਤਾ ਤੇ ਅਣਖ ਹੁੰਦੀ ਹੈ, ਉਹ ਇਸ ਦਬਾਅ ਦੇ ਹੇਠ ਕੋਈ ਇਹੋ ਜਿਹਾ ਪਾਪ ਕਰਨ ਲਈ ਤਿਆਰ ਨਹੀਂ ਹੋ ਰਿਹਾ, ਜਿਨ੍ਹਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੁਣੀ ਵੀ ਉਹਨਾਂ ਨੇ ਆਪਣੀ ਬੇਬਸੀ ਜ਼ਾਹਰ ਕਰ ਦਿੱਤੀ ਹੈ ਕਿ ਉਹ ਉਹਨਾਂ ਨੂੰ ਮਿੱਟੀ ਦਾ ਬਾਵਾ ਬਣਾ ਕੇ ਰੱਖਣਾ ਚਾਹੁੰਦਾ ਹੈ।
ਹੂੰ
ਖਾਸ ਤੌਰ ਤੇ ਬਾਦਲਾਂ ਦੀ ਜਿਹੜੀ ਜੁੰਡਲੀ ਆ, ਦਲਜੀਤ ਸਿੰਘ ਚੀਮੇ ਵਰਗੇ ਲੋਕ ਜਾਂ ਬੰਟੀ ਰੋਮਾਣੇ ਵਰਗੇ ਲੋਕ ਉਹਨਾਂ ਨੂੰ ਮਿੱਟੀ ਦਾ ਬਾਵਾ ਬਣਾ ਕੇ ਵਰਤਣਾ ਚਾਹੁੰਦੇ ਨੇ। ਤੇ ਮੈਨੂੰ ਲੱਗਦਾ ਵੀ ਉਹ ਉਮਰ ਦੇ ਆਖਰੀ ਪੜਾਅ ਦੇ ਉੱਤੇ ਪੰਥ ਦਾ ਕੋਈ ਮਿਹਣਾ ਲੈਣ ਨੂੰ ਤਿਆਰ ਨਹੀਂ।
ਹੂੰ
ਸੋ ਇਹ ਮੈਨੂੰ ਲੱਗਦਾ ਵੀ ਹਾਲਾਂਕਿ ਪੰਥ ਦੀ ਉਮੀਦ ਤਾਂ ਇਹ ਹੁੰਦੀ ਹੈ ਕਿ ਉਹ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ, ਸਿਧਾਂਤਾਂ ਤੇ ਪਹਿਰਾ ਦੇਣ ਔਰ ਉਸ ਅਹੁਦੇ ਤੇ ਵਕਾਰ ਤੇ ਗਰਿਮਾ ਨੂੰ ਬਹਾਲ ਰੱਖਦਿਆਂ ਜੋ ਉਸ ਅਹੁਦੇ ਦੀ ਤਾਕਤ ਤੇ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ।
ਹੂੰ
ਪਰ ਉਹਦੇ ਉਲਟ ਚਲੋ ਉਹਨਾਂ ਨੇ ਵਿਚਲਾ ਰਾਹ ਚੁਣਿਆ ਕਿ ਨਾ ਉਹ ਪੰਥ ਵੱਲ ਖੜੇ ਤੇ ਨਾ ਉਹਨਾਂ ਨੇ ਜਿਹੜਾ ਬਾਦਲਾਂ ਵੱਲ ਪੂਰੀ ਤਰ੍ਹਾਂ ਖੜਨ ਦਾ ਫੈਸਲਾ ਲਿਆ।
ਹੂੰ
ਤੋ ਉਹਨਾਂ ਨੇ ਜਿਹਨੂੰ ਕਹਿੰਦੇ ਆ ਵੀ ਮੈਦਾਨੇ ਜੰਗ ਦੇ ਵਿੱਚੋਂ ਭੱਜਣਾ ਬਿਹਤਰ ਸਮਝਿਆ।
ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਉਹ ਹੁਣ ਕੋਈ ਹੋਰ ਦਬਾਅ ਝੇਲਣ ਦੇ ਮੂਡ 'ਚ ਨੇ।
ਇੱਕ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਇਸ ਬਾਦਲ ਪਰਿਵਾਰ ਦੀ ਨੌਕਰੀ ਤੋਂ ਆਪੇ ਹੀ ਸਵੈ ਇੱਛਾ ਨਾਲ ਰਿਟਾਇਰਮੈਂਟ ਲੈ ਲਈ ਹੈ।
ਫਗਵਾੜਾ ਸਾਹਿਬ, ਮੈਂ ਇਹ ਵੀ ਜਿਹੜਾ ਉਹਨਾਂ ਦਾ ਬਿਆਨ ਹੈ ਖਾਸ ਤੌਰ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ, ਮੈਂ ਉਹ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਆ। ਹਰਜਿੰਦਰ ਸਿੰਘ ਧਾਮੀ ਜਦੋਂ ਮੀਡੀਆ ਦੇ ਮੁਖਾਤਬ ਹੋ ਰਹੇ ਸੀ, ਉਸ ਵੇਲੇ ਉਹਨਾਂ ਨੂੰ ਪੁੱਛਿਆ ਗਿਆ ਕਿ ਐਨੇ ਐਨੇ ਲੀਡਰ ਤੁਹਾਡੇ ਕੋਲ ਆਏ, ਬਿਕਰਮ ਸਿੰਘ ਮਜੀਠੀਆ ਦਾ ਨਾਮ ਲਿਆ ਗਿਆ ਕਿ ਉਹ ਤੁਹਾਡੇ ਕੋਲ ਆ ਕੇ ਗਏ, ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਜਥੇਦਾਰ ਸਾਹਿਬ ਤੁਹਾਨੂੰ ਮਨਾਉਣ ਦੇ ਰਹੇ, ਉਸ ਦੇ ਇਲਾਵਾ ਵੱਖ-ਵੱਖ ਬਿਆਨ ਸਾਹਮਣੇ ਆਏ, ਗਿਆਨੀ ਹਰਪ੍ਰੀਤ ਸਿੰਘ ਦਾ ਜ਼ਿਕਰ ਕੀਤਾ ਗਿਆ। ਉਹ ਕਹਿੰਦੇ ਕਿ ਕੀ ਤੁਸੀਂ ਇਸ ਦੇ ਬਾਵਜੂਦ ਵਾਪਸ ਆਓਗੇ? ਅੱਗਿਓਂ ਹਰਜਿੰਦਰ ਸਿੰਘ ਧਾਮੀ ਕਹਿੰਦੇ ਨੇ ਕਿ ਮੈਂ ਸੋਚਾਂਗਾ, ਔਰ ਇਹ ਗੱਲ ਕਹਿ ਕੇ ਮੁੜ ਕੇ ਦੁਬਾਰਾ ਇਹ ਕਹਿ ਦਿੰਦੇ ਨੇ ਕਿ ਅਸਤੀਫਾ ਤਾਂ ਮੈਂ ਦੇ ਦਿੱਤਾ ਕਿ ਹੁਣ ਉਹ ਤੋਂ ਪਰੇ ਨਹੀਂ ਹੋਣਾ। ਹੁਣ ਸੋਚਣਗੇ ਕੀ? ਜੇ ਅਸਤੀਫਾ ਉਹਨਾਂ ਨੇ ਦੇ ਦਿੱਤਾ ਤੇ ਜੇ ਉਹਨਾਂ ਨੇ ਵਾਪਸ ਨਹੀਂ ਲੈਣਾ ਤੇ ਫਿਰ ਸੋਚਣ ਦੀ ਗੁੰਜਾਇਸ਼ ਕਾਹਦੀ ਰਹਿ ਗਈ? ਤੇ ਜੇ ਸੋਚਣਗੇ ਫਿਰ ਅਸਤੀਫਾ ਕਾਹਦਾ ਰਹਿ ਗਿਆ?
ਨਹੀਂ, ਸੋਚਣ ਦੀ ਗੁੰਜਾਇਸ਼ ਇਹ ਹੈ ਕਿ SGPC ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਧਾਮੀ ਸਾਹਿਬ ਸਾਂਭਣ ਜਾਂ ਨਾ ਸਾਂਭਣ, ਇਸ ਗੱਲ ਨਾਲ ਬਾਦਲ ਪਰਿਵਾਰ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਉਹ ਜਿੱਥੋਂ ਡਰੇ ਹੋਏ ਨੇ, ਉਹ ਡਰ ਇਹ ਹੈ ਕਿ ਉਹ 7 ਮੈਂਬਰੀ ਕਮੇਟੀ ਜੁਆਇਨ ਨਾ ਕਰਨ। ਜਿਹਦੇ ਬਾਰੇ ਸੋਚਣ ਦੀ ਗੱਲ ਉਹਨਾਂ ਨੇ ਇਸ਼ਾਰਾ ਦਿੱਤਾ ਉਹ ਹੈ ਕਿ ਜਿਹੜਾ ਦਬਾਅ ਹੈ ਅਸਲ ਦੇ ਵਿੱਚ ਕਿ ਤੁਸੀਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਵੀ ਉਹਨਾਂ ਨੂੰ ਇਹ ਕਿਹਾ ਵੀ ਜੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਵੀ ਸਾਂਭਣੀ ਤਾਂ ਘੱਟੋ ਘੱਟ ਜਿਹੜਾ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਦੇ ਤੇ ਪੂਰੇ ਖੜੇ ਹੋ। ਮੇਰਾ ਖਿਆਲ ਹੈ ਵੀ ਧਾਮੀ ਸਾਹਿਬ ਨੇ ਇਸ ਗੱਲ ਲਈ ਤਾਂ ਤਿਆਰੀ ਖਿੱਚ ਲਈ ਹੈ ਕਿ ਜੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜ਼ਿੰਮੇਵਾਰੀ ਨਾ ਨਿਭਾਉਣ ਬਦਲੇ, ਹੁਕਮ ਦੀ ਪਾਲਣਾ ਨਾ ਕਰਨ ਦੇ ਬਦਲੇ ਗਲ 'ਚ ਪਰਨਾ ਪਾ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਅੱਗੇ ਖੜਨਾ ਪਿਆ ਤਾਂ ਉਹ ਉੱਥੇ ਲਈ ਪ੍ਰਪੇਅਰ ਨੇ, ਪਰ ਕਿਸੇ ਵੀ ਹਾਲ ਦੇ ਵਿੱਚ ਬਾਦਲ ਪਰਿਵਾਰ ਦੀ ਸਿਆਸਤ ਦੇ ਖਿਲਾਫ ਜਾ ਕੇ 7 ਮੈਂਬਰੀ ਕਮੇਟੀ ਨੂੰ ਜੁਆਇਨ ਕਰਨ ਨੇ ਹਲੇ ਉਹਨਾਂ ਨਾਲ ਕੋਈ ਵੀ ਉਹਨਾਂ ਦਾ ਮੂਡ ਜਿਹੜਾ ਉਹ ਨਹੀਂ ਬਣਿਆ। ਤਾਂ ਮੈਨੂੰ ਲੱਗਦਾ ਵੀ ਉਹ ਵਿਚਲਾ ਰਸਤਾ ਇਹ ਅਪਣਾਉਣਗੇ ਵੀ ਉਹ ਅਕਾਲ ਤਖਤ ਸਾਹਿਬ ਨੂੰ ਇਹ ਲਿਖ ਕੇ ਦੇ ਦੇਣਗੇ ਵੀ ਮੈਂ ਆਪਣੀਆਂ ਨਿੱਜੀ ਮਜਬੂਰੀਆਂ ਕਰਕੇ ਜਾਂ ਕਿਸੇ ਵੀ ਕਾਰਨਾਂ ਕਰਕੇ ਜਿਹੜਾ ਆਦੇਸ਼ ਮੈਨੂੰ 7 ਮੈਂਬਰੀ ਕਮੇਟੀ 'ਚ ਭਰਤੀ ਕਰਵਾਉਣ ਲਈ ਹੋਇਆ ਸੀ ਉਹ ਮੈਂ ਨਹੀਂ ਪੂਰਾ ਕਰ ਸਕਿਆ ਤੇ ਉਹਦੇ ਲਈ ਜੇ ਮੈਨੂੰ ਕੋਈ ਸਜ਼ਾ ਲਾਉਣੀ ਹੈ ਤਾਂ ਲਾ ਦਿੱਤੀ ਜਾਵੇ।
ਫਗਵਾੜਾ ਸਾਹਿਬ, ਇਸ ਹਿਸਾਬ ਨਾਲ ਤਾਂ ਜੇ ਹਰਜਿੰਦਰ ਸਿੰਘ ਧਾਮੀ ਇਹ ਸੋਚਦੇ ਪਏ ਕਿ 7 ਮੈਂਬਰੀ ਕਮੇਟੀ ਵਿੱਚੋਂ ਨਹੀਂ ਜਾਣਾ ਚਾਹੁੰਦੇ ਜਾਂ ਉਸ ਦੀ ਅਗਵਾਈ ਨਹੀਂ ਕਰਨਾ ਚਾਹੁੰਦੇ, ਇਸ ਤਰ੍ਹਾਂ ਤਾਂ ਫਿਰ ਉਹ ਅਚਾਨਕ ਹੀ ਉਸ ਵੱਖਰੇ ਜਿਹੇ ਜ਼ੋਨ ਦੇ ਵਿੱਚ ਜਾ ਕੇ ਖੜ ਜਾਂਦੇ ਆ ਕਿ ਠੀਕ ਹੈ, ਉਹ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਣਾ ਚਾਹੁੰਦੇ। ਤੁਹਾਡੇ ਕਹਿਣ ਦਾ ਮਤਲਬ ਕੀ ਇਹੀ ਹੈ?
ਬਿਲਕੁਲ ਇਹੀ ਜੀ, ਉਹ ਕੁਇਟ ਕਰ ਰਹੇ ਨੇ ਸਾਰੇ ਹਾਲਾਤਾਂ ਦੇ ਵਿੱਚੋਂ ਵੀ ਉਹਨਾਂ ਨੇ ਆਪਣੇ ਦਿਮਾਗ ਦੇ ਹਿਸਾਬ ਨਾਲ ਇੱਕ ਵਿਚਲਾ ਰਸਤਾ ਇਹ ਕੱਢਿਆ ਕਿ ਮੈਂ ਬਾਦਲ ਪਰਿਵਾਰ ਦੇ ਪ੍ਰਤੀ ਵੀ ਇੱਕ ਜਾਂਦਾ ਜਾਂਦਾ ਅਹਿਸਾਨ ਇਹ ਕਰ ਜਾਵਾਂਗਾ ਕਿ ਮੇਰੇ ਕੋਲ ਮੌਕਾ ਸੀ, ਮੈਂ ਤੁਹਾਡੇ ਪੈਰਲਲ ਇੱਕ ਸਿਆਸੀ ਧਿਰ ਖੜੀ ਕਰ ਸਕਦਾ ਸੀ, ਇਹ ਕਹਿ ਕੇ ਵੀ ਮੈਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਆ ਤੇ ਮੈਨੂੰ ਕਰਨਾ ਪਿਆ, ਜਿਵੇਂ ਮਨਪ੍ਰੀਤ ਅਯਾਲੀ ਜਾਂ ਬਾਕੀ ਕਹਿ ਰਹੇ ਨੇ। ਤਾਂ ਉਹ ਜਾਂਦੇ ਜਾਂਦੇ ਬਾਦਲ ਪਰਿਵਾਰ ਤੇ ਵੀ ਇੱਕ ਅਹਿਸਾਨ ਕਰ ਰਹੇ ਨੇ, ਜੇ ਤੁਸੀਂ ਪੈਸਾ ਲਾ ਕੇ ਔਰ ਬਹੁਤ ਸਾਰੀ ਤਾਕਤ ਝੋਕ ਕੇ ਮੈਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਮੈਂ ਜਾਂਦੇ ਜਾਂਦੇ ਤੁਹਾਡੇ ਤੇ ਅਹਿਸਾਨ ਕਰ ਰਿਹਾ। ਪਰ ਨਾਲ ਦੀ ਨਾਲ ਉਹਨਾਂ ਨੇ ਇੱਕ ਪੰਥ ਵਾਲੇ ਪਾਸਿਓਂ ਵੀ ਇੱਕ ਤਰੀਕੇ ਨਾਲ ਇਹ ਕਹਿ ਕੇ ਕੁਇਟ ਕਰ ਲਿਆ ਵੀ ਮੈਨੂੰ ਹੋਰ ਗਾਲਾਂ ਨਾ ਕੱਢੋ, ਮੈਂ ਪੰਥ ਦੇ ਖਿਲਾਫ ਜਾ ਕੇ ਬਾਦਲਾਂ ਦੇ ਹੱਕ ਦੇ ਵਿੱਚ ਵੀ ਨਹੀਂ ਭੁਗਤਣਾ ਚਾਹੁੰਦਾ। ਤਾਂ ਉਹਨਾਂ ਨੇ ਬੜਾ ਬੈਲੈਂਸ ਜਿਹਾ ਡਿਸੀਜਨ ਲਿਆ ਔਰ ਜਿੰਨੀ ਕੁ ਜਾਣਕਾਰੀ ਮਿਲ ਵੀ ਰਹੀ ਸੀ ਅਸਤੀਫੇ ਤੋਂ ਕਾਫੀ ਦਿਨ ਪਹਿਲਾਂ ਤੱਕ ਉਹ ਬੜੀ ਮਾਨਸਿਕ ਪਰੇਸ਼ਾਨੀ ਦੇ ਵਿੱਚ ਵੀ ਸੀ।
ਬਹੁਤ ਸਾਰਾ ਮਾਨਸਿਕ ਦਬਾਅ ਉਹਨਾਂ ਦੇ ਉੱਤੇ ਸੀਗਾ, ਬਾਰ-ਬਾਰ ਡਿਸੀਜਨ ਲੈਣਾ, ਫਿਰ ਉਤੋਂ ਪੈਰ, ਚਾਹੇ ਭਾਈ ਨਰਾਇਣ ਸਿੰਘ ਚੌੜੇ ਵਾਲਾ ਡਿਸੀਜਨ ਸੀ ਜਾਂ ਹੋਰ ਡਿਸੀਜਨ ਸੀ। ਔਰ ਇੱਥੋਂ ਤੱਕ ਵੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਫਾਰਗ ਕਰਨ ਦੇ ਮਸਲੇ ਦੇ ਉੱਤੇ ਵੀ ਉਹਨਾਂ ਦੀ ਸਹਿਮਤੀ ਨਹੀਂ ਲਈ ਗਈ। ਸੋ ਬਹੁਤ ਸਾਰੇ ਮਸਲੇ ਸੀ ਔਰ ਇੰਟਰਨਲੀ ਤੇ ਵੀ ਖਬਰਾਂ ਨੇ ਵੀ ਇਹਨਾਂ ਨੇ ਪਿਛਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਔਰ ਗਿਆਨੀ ਗੁਰਬਚਨ ਸਿੰਘ ਵਾਂਗ ਜਿਹੜੀ ਬਾਦਲ ਜੁੰਡਲੀ ਹੈ, ਉਹਨਾਂ ਨੇ ਉਹਨਾਂ ਨੂੰ ਜਲੀਲ ਵੀ ਬਹੁਤ ਕੀਤਾ। ਸੋ ਦੋਵੇਂ ਪਾਸੇ ਗਾਲਾਂ ਖਾ ਰਹੇ ਸੀ, ਇੱਕ ਪਾਸੇ ਉਹ ਸੋਸ਼ਲ ਮੀਡੀਆ ਤੇ ਪੰਥ ਕੋ ਗਾਲਾਂ ਖਾ ਰਹੇ ਸੀ, ਵਿਦੇਸ਼ਾਂ 'ਚ ਬੈਠੇ ਸਿੱਖਾਂ ਦਾ ਦਬਾਅ ਝੇਲ ਰਹੇ ਸੀ, ਦੂਸਰੇ ਪਾਸੇ ਬਾਦਲ ਜੁੰਡਲੀ ਵੀ ਉਹਨਾਂ ਤੇ ਦਬਾਅ ਪਾ ਰਹੀ ਸੀ ਵੀ ਤੁਸੀਂ ਸਾਡੇ ਅਕੋਰਡਿੰਗਲੀ ਜਿਹੜਾ ਡਿਸੀਜਨ ਨਹੀਂ ਲੈ ਰਹੇ। ਤੇ ਉਹਨਾਂ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਉਹਨਾਂ ਨੂੰ ਕੁਹਾੜੇ ਦਾ ਦਸਤਾ ਬਣਾ ਕੇ ਅਗਲਾ ਨਿਸ਼ਾਨਾ ਜਿਹੜਾ ਗਿਆਨੀ ਰਘਬੀਰ ਸਿੰਘ ਨੂੰ ਬਣਾਇਆ ਜਾਣਾ, ਤੇ ਉਹ ਕਿਸੇ ਵੀ ਤਰ੍ਹਾਂ ਦੇ ਪੰਥਕ ਰੋਹ ਦਾ ਸਾਹਮਣਾ ਕਰਨ ਦੀ ਬਜਾਏ ਉਹਨਾਂ ਨੇ ਇਹਦੇ 'ਚ ਕੁਇਟ ਕਰਨਾ ਜਿਹੜਾ ਉਹ ਬਿਹਤਰ ਸਮਝਿਆ।
ਤੁਸੀਂ ਮਨਪ੍ਰੀਤ ਅਯਾਲੀ ਦੀ ਗੱਲ ਕੀਤੀ, ਮੈਂ ਇੱਥੋਂ ਵੀ ਅੱਗੇ ਤੋਰਨਾ ਚਾਹੁੰਦਾ ਗੱਲ ਨੂੰ। ਮਨਪ੍ਰੀਤ ਅਯਾਲੀ ਤਾਂ ਦੁਬਾਰਾ ਬਹੁਤ ਕੌਨਫੀਡੈਂਟ ਹੈਗੇ ਨੇ, ਉਹ ਤਾਂ ਕਹਿੰਦੇ ਆ ਕਿ 18 ਤਰੀਕ ਨੂੰ ਆਪਾਂ ਭਰਤੀ ਸ਼ੁਰੂ ਕਰ ਰਹੇ ਹਾਂ। ਹਾਲਾਂਕਿ ਇਸ ਬਾਰੇ ਵੀ ਮੇਰੇ ਬੜੇ ਵੱਖਰੇ ਵਿਚਾਰ ਨੇ, ਮੇਰੇ ਸਵਾਲ ਹੈਗੇ ਤੁਹਾਨੂੰ ਪੁੱਛਣ ਵਾਲੇ, ਉਹ ਵੀ ਪੁੱਛਾਂਗਾ। ਪਰ ਮਨਪ੍ਰੀਤ ਅਯਾਲੀ ਜਿਹੜਾ ਇਹ ਬਿਆਨ ਦੇ ਰਹੇ ਹੈ 18 ਤਰੀਕ ਦਾ, 18 ਮਾਰਚ ਨੂੰ ਜੋ ਸ਼ੁਰੂ ਹੋਣ ਜਾ ਰਿਹਾ ਹੈ, ਇਹ ਗੱਲਾਂ ਪਹਿਲਾਂ ਵੀ ਬਹੁਤ ਵਾਰ ਹੋ ਚੁੱਕੀਆਂ, ਪਰ ਇਹ ਹੁੰਦੀਆਂ ਹੁੰਦੀਆਂ ਇੱਥੇ ਤੱਕ ਪਹੁੰਚ ਗਈਆਂ। ਕਿਵੇਂ ਦੇਖਦੇ ਹੋ ਮਨਪ੍ਰੀਤ ਅਯਾਲੀ ਦੇ ਰੋਲ ਨੂੰ?
ਨਹੀਂ ਦੇਖੋ, ਇਹਦੇ 'ਚ ਅਸਲ 'ਚ ਮੈਂ ਫਿਰ ਇਹ ਕਹਿਣਾ ਵੀ ਪਿਛਲੇ ਸਾਰੇ ਸਿਨੈਰੀਓ ਦੇ ਵਿੱਚ ਜਿਹੜਾ ਵਿਅਕਤੀਆਂ ਦਾ ਰੋਲ ਕੋਈ ਬਾਹਲਾ ਇੰਪੋਰਟੈਂਟ ਰਿਹਾ ਨਹੀਂ। ਇਹਨਾਂ ਤੇ ਜਿਹੜਾ ਦਬਾਅ ਸੀ ਪੰਥ ਦਾ ਸੋਸ਼ਲ ਮੀਡੀਆ ਰਾਹੀਂ, ਨਿੱਜੀ ਤੌਰ ਤੇ, ਔਰ ਜਿਹੜਾ ਪੰਥ ਨੇ ਆਪਣੀ ਐਗਜ਼ਿਸਟੈਂਸ ਦਿਖਾਈ ਪੋਲਿਟਿਕਸ ਦੇ ਵਿੱਚ, ਉਹਨੂੰ ਡੋਮੀਨੇਟ ਵੀ ਕੀਤਾ, ਆਪਣੀ ਐਗਜ਼ਿਸਟੈਂਸ ਵੀ ਦਿਖਾਈ ਵੀ ਉਹ ਕੀ ਚਾਹੁੰਦੇ ਨੇ, ਚਾਹੇ ਉਹ ਵਿਦੇਸ਼ਾਂ ਦੇ ਸਿੱਖ ਨੇ ਚਾਹੇ ਪੰਜਾਬ ਦੇ ਸਿੱਖ ਨੇ। ਤਾਂ ਇਹਨਾਂ ਦਾ ਜਿਹੜਾ ਇਹ ਕਹਿ ਲਈਏ ਰੋਲ ਜਾਂ ਇਹਨਾਂ ਦੀ ਜਿਹੜੀ ਪੋਜੀਸ਼ਨ ਹੈ, ਉਹ ਲਗਭਗ ਕਿਸਾਨ ਆਗੂਆਂ ਵਰਗੀ ਆ, ਜਿਵੇਂ ਉਹਨਾਂ ਦੀ ਕਿਸਾਨ ਅੰਦੋਲਨ ਦੇ ਵਿੱਚ ਸੀ, ਕਿ ਉਹ ਨਿੱਜੀ ਤੌਰ ਤੇ ਕੀ ਚਾਹੁੰਦੇ ਸੀ ਬਾਹਲਾ ਮਾਇਨੇ ਨਹੀਂ ਸੀ ਰੱਖ ਰਿਹਾ।
ਜੀ।
ਬਹੁਤ ਸਾਰੇ ਕਿਸਾਨ ਆਗੂ ਵੀ ਉਸ ਵਕਤ ਇਹ ਗੱਲਾਂ ਬਾਅਦ ਚ ਵੀ ਬਾਹਰ ਆਈਆਂ ਵੀ ਜਿਹੜੇ ਚਾਹੁੰਦੇ ਸੀ ਵੀ ਸੈਂਟਰ ਨਾਲ ਸਮਝੌਤਾ ਕਰ ਲਈਏ, ਜੋ ਮਿਲਦਾ ਉਹ ਲੈ ਲਈਏ, ਇਹ ਨਾ ਹੋਵੇ ਬਾਅਦ ਚ ਕੁਝ ਵੀ ਨਾ ਮਿਲੇ। ਕੁਝ ਨੇ ਆਪਣੇ ਨਿੱਜੀ ਸਮਝੌਤੇ ਵੀ ਕਰ ਲਏ ਸੀ, ਕੁਝ ਬਿਲਕੁਲ ਅਟਲ ਵੀ ਸੀਗੇ। ਸੋ ਇਹ ਜਿੰਨੀ ਲੀਡਰਸ਼ਿਪ ਸਮੇਤ ਗਿਆਨੀ ਰਘਬੀਰ ਸਿੰਘ ਸਮੇਤ 7 ਮੈਂਬਰੀ ਕਮੇਟੀ, ਇਹਨਾਂ ਦੀ ਪੋਜੀਸ਼ਨ ਲਗਭਗ ਉਦਾਂ ਦੀ ਹੈ ਵੀ ਇਹ ਦੇਖ ਰਹੇ ਨੇ ਵੀ ਥੱਲੇ ਪੰਥ ਕੀ ਚਾਹੁੰਦਾ। ਕਿਉਂਕਿ ਇਹਨਾਂ ਨੇ ਦੇਖੋ 7 ਮੈਂਬਰੀ ਕਮੇਟੀ ਦੇ ਵਿੱਚ ਕੁਝ ਬੰਦੇ ਤਾਂ ਇਹੋ ਜਿਹੇ ਨੇ ਜਿਹੜੇ ਉਮਰ ਦੇ ਆਖਰੀ ਪੜਾਅ ਤੇ ਕੋਈ ਮਿਹਣਾ ਨਹੀਂ ਲੈਣਾ ਚਾਹੁੰਦੇ ਪੰਥ ਤੇ, ਕਈਆਂ ਦੀ ਹਲੇ ਸਿਆਸੀ ਪਾਰੀ ਖੇਡਣ ਵਾਲੀ ਸਿਆਸਤੀ ਹਲੇ ਬਹੁਤ ਸਾਰੀ ਪਈ ਹੈ, ਤੋਂ ਲੋਕਾਂ 'ਚ ਵੀ ਵਿਚਰਨਾ ਚਾਹੁੰਦੇ ਨੇ, ਲੋਕਾਂ ਦੀਆਂ ਗਾਲਾਂ ਜਾਂ ਉਸ ਪਰਸੈਪਸ਼ਨ ਤੋਂ ਵੀ ਬਚਣਾ ਚਾਹੁੰਦੇ ਨੇ ਕਿ ਸਾਡੇ ਤੇ ਵੀ ਸੁਖਬੀਰ ਵਾਂਗ ਇਹੋ ਜਿਹੀ ਕੋਈ ਤੋਹਮਤ ਨਾ ਲੱਗ ਜੇ ਕਿ ਅਸੀਂ ਅਕਾਲ ਤਖਤ ਤੋਂ ਭਗੌੜੇ ਹੋ ਗਏ।
ਹੂੰ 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 ਹੂੰ
ਸੋ ਇੱਥੇ ਇਹ ਨਿੱਜੀ ਤੌਰ ਤੇ ਦੇਖੋ ਇਸ ਇਹਨਾਂ ਹਾਲਾਤਾਂ ਨੂੰ ਇੱਥੇ ਤੱਕ ਲਿਆਉਣ ਦੇ ਵਿੱਚ 7 ਮੈਂਬਰੀ ਕਮੇਟੀ ਦਾ ਕੋਈ ਬਹੁਤਾ ਰੋਲ ਨਹੀਂ ਹੈਗਾ।
ਹੂੰ
ਜੇ ਗਿਆਨੀ ਰਘਬੀਰ ਸਿੰਘ ਨੇ ਸਪਸ਼ਟਤਾ ਦਿਖਾਈ ਹੈ 2 ਦਸੰਬਰ ਦੇ ਫੈਸਲੇ ਤੇ, ਪੰਥ ਦੇ ਦਬਾਅ ਤੇ ਦਿਖਾਈ ਹੈ। 7 ਮੈਂਬਰੀ ਕਮੇਟੀ ਵੀ ਸ਼ਾਇਦ ਇਸ ਤੋਂ ਪਹਿਲਾਂ ਹੀ ਆਪਣੇ ਰੋਲ ਤੋਂ ਪਿੱਛੇ ਭੱਜ ਜਾਂਦੀ, ਕਿਉਂਕਿ ਜੇ ਉਹਨਾਂ ਦੇ ਅੰਦਰ ਕੋਈ ਇਨੀਸ਼ੀਏਟਿਵ ਲੈਣ ਦੀ ਭਾਵਨਾ ਹੁੰਦੀ ਤਾਂ ਭਰਤੀ ਤਾਂ ਅੱਜ ਤੋਂ 2 ਮਹੀਨੇ ਪਹਿਲਾਂ ਸ਼ੁਰੂ ਹੋ ਚੁੱਕੀ ਹੋਣੀ ਸੀ। ਸੋ ਮੈਨੂੰ ਲੱਗਦਾ ਵੀ ਇਹਨਾਂ ਸਾਰੇ ਵਿਅਕਤੀਆਂ ਨੂੰ ਸਮੇਤ 7 ਮੈਂਬਰੀ ਕਮੇਟੀ, ਸਮੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸਮੇਤ ਧਾਮੀ ਸਾਹਿਬ, ਇਹਨਾਂ ਸਾਰਿਆਂ ਨੂੰ ਇਸ ਪੋਜੀਸ਼ਨ ਤੇ ਪੰਥ ਦੇ ਦਬਾਅ ਨੇ ਲੈ ਕੇ ਆਉਂਦਾ। ਅੱਗੇ ਜਾ ਕੇ ਵੀ ਇਹਨਾਂ ਕੋਲ ਮਨਮਰਜ਼ੀ ਕਰਨ ਦੇ ਕੋਈ ਬਾਹਲੇ ਇਹਨਾਂ ਦੇ ਕੋਲ ਆਪਸ਼ਨਸ ਨਹੀਂ ਨੇ ਕਿ ਆਪਣੀ ਮਰਜ਼ੀ ਨਾਲ ਕੋਈ ਸੁਖਬੀਰ ਨਾਲ ਸਮਝੌਤਾ ਕਰ ਜਾਣਗੇ ਜਾਂ ਭਰਤੀ ਨਹੀਂ ਆਰੰਭ ਕਰਨਗੇ। ਸੋ ਇਹ ਲਗਭਗ ਜਿਵੇਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੋਰਨ ਲੱਗਿਆਂ ਕਿਸਾਨ ਆਗੂਆਂ ਨੂੰ ਲੋਕਾਂ ਨੇ ਕੰਧ ਤੇ ਲਿਖਤਾ ਸੀ ਕਿ ਜਾਂ ਜਿੱਤ ਕੇ ਆਇਓ, ਨਹੀਂ ਤਾਂ ਵਾਪਸ ਨਾ ਆਇਓ। ਸੋ ਮੈਨੂੰ ਲੱਗਦਾ ਕਿ ਪੰਥ ਦਾ ਦਬਾਅ 7 ਮੈਂਬਰੀ ਕਮੇਟੀ ਤੇ ਉਹੋ ਜਿਹਾ ਹੀ ਆ ਵੀ ਇਹ ਇਸ ਫੈਸਲੇ ਨੂੰ ਹੁਣ ਇਨ ਬਿਨ ਲਾਗੂ ਕਰਾ ਕੇ ਵਾਪਸ ਹਲਕਿਆਂ 'ਚ ਆਇਓ, ਨਹੀਂ ਤੁਹਾਨੂੰ ਹਲਕਿਆਂ 'ਚ ਸਿਆਸਤ ਨਹੀਂ ਕਰਨ ਦਿਆਂਗੇ।
ਤੁਹਾਨੂੰ ਇਹ ਲੱਗਦਾ ਕਿ ਮਨਪ੍ਰੀਤ ਅਯਾਲੀ ਵੀ ਕਿਤੇ ਨਾ ਕਿਤੇ ਕੋਈ ਫੇਵਰ ਦੇ ਰਹੇ ਆ ਅਕਾਲੀ ਦਲ ਨੂੰ ਜਾਂ ਬਾਦਲ ਧੜੇ ਨੂੰ?
ਮੈਨੂੰ ਲੱਗਦਾ ਜਿੰਨਾ ਕੁ ਦੇ ਸਕਦੇ ਸੀ ਉਹ ਸਮਾਂ ਹੁਣ ਲੰਘ ਗਿਆ।
ਅੱਛਾ।
ਅਲਟੀਮੇਟਲੀ ਮੈਂ ਫਿਰ ਇਹ ਕਹਿਣਾ ਵੀ ਇਹ ਬੰਦੇ ਇਸ ਵਕਤ ਜਿਹਨੂੰ ਆਪਾਂ ਕਹਿੰਦੇ ਆ ਵੀ ਪ੍ਰਿਜ਼ਨਰ ਆਫ ਸਿਚੁਏਸ਼ਨ ਨਾ, ਇਹ ਹਾਲਾਤਾਂ ਦੇ ਕੈਦੀ ਨੇ। ਇਹ ਕੀ ਚਾਹੁੰਦੇ ਨੇ, ਇਹ ਕੀ ਕਰ ਸਕਦੇ ਨੇ, ਇਹਨਾਂ ਦੀਆਂ ਸੰਭਾਵਨਾਵਾਂ ਤੇ ਸਮਰੱਥਾ ਦੇ ਉੱਤੇ ਥੋੜੀ ਹੋਵੇ ਵੱਧ ਹੋਵੇ ਬਾਹਲਾ ਫਰਕ ਨਹੀਂ ਪੈਂਦਾ ਹਨਾ। ਉਹੀ ਕਿਸਾਨ ਆਗੂ ਸੀ ਜਿਹੜੇ ਕਿਸੇ ਡੀਸੀ ਦਫ਼ਤਰ ਦੇ ਅੱਗੇ 50 ਦਾ ਇਕੱਠ ਨਹੀਂ ਸੀ ਕਰ ਪਾਉਂਦੇ ਹੁੰਦੇ ਤੇ ਉਹਨਾਂ ਦੀ ਇੱਕ ਇੱਕ ਕਾਲ ਤੇ 5-5 ਲੱਖ ਦੇ ਇਕੱਠ ਵੀ ਹੋਏ। ਸੋ ਇਹਨਾਂ ਦੀ ਪੋਜੀਸ਼ਨ ਲਗਭਗ ਉਦਾਂ ਦੀ ਹੈ। ਜੇ ਲੋਕਾਂ ਦੀ ਜਿਹੜੀ ਤਰਜਮਾਨੀ ਕਰਨਗੇ, ਉਹਨਾਂ ਦੇ ਜਜ਼ਬਾਤਾਂ ਦੀ, ਉਹਨਾਂ ਦੇ ਹਿਸਾਬ ਨਾਲ ਚੱਲਣਗੇ, ਤਾਂ ਲੋਕ ਇਹਨਾਂ ਨੂੰ ਦਿਨਾਂ ਦੇ ਵਿੱਚ ਸੁਖਬੀਰ, ਕੈਪਟਨ ਜਾਂ raja warring ਤੋਂ ਕਿਤੇ ਵੱਡਾ ਲੀਡਰ ਬਣਾ ਦੇਣਗੇ ਕਿ ਇਹਨਾਂ ਦੀ ਇੱਕ ਆਵਾਜ਼ ਤੇ ਲੱਖਾਂ ਦੇ ਇਕੱਠ ਵੀ ਹੋ ਸਕਦੇ ਨੇ। ਸਾਰਾ ਕੁਝ ਇਹਨਾਂ ਦੀ ਅੱਗੇ ਆਉਣ ਵਾਲੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹਨਾਂ ਦਾ ਜਿਹੜਾ ਰੋਲ ਆ, ਉਹਦੇ ਤੇ ਨਿਰਭਰ ਕਰਦਾ ਕਿ ਜੇ ਇਹ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨਗੇ ਤਾਂ ਪੰਥ ਇਹਨਾਂ ਨੂੰ ਅਡਾਪਟ ਵੀ ਕਰੇਗਾ, ਇਹਨਾਂ ਨੂੰ ਸਿਰ ਤੇ ਵੀ ਬਿਠਾਏਗਾ, ਨਹੀਂ ਤਾਂ ਇਹ ਸ਼ਾਇਦ ਆਪਣੇ ਹਲਕਿਆਂ 'ਚ ਵੀ ਜਿਹੜਾ ਉਹ ਵਿਚਰਨ ਜੋਗੇ ਨਾ ਰਹਿਣ।
ਮੈਂ 18 ਤਰੀਕ ਤੇ ਵੀ ਆਉਣਾ ਚਾਹੁੰਦਾ। 18 ਮਾਰਚ ਦੀ ਤਰੀਕ ਕਹਿੰਦੇ ਮਿੱਥੀ ਗਈ ਹੈ ਸ਼ੁਰੂ ਕਰਨ ਵਾਸਤੇ ਭਰਤੀ, ਪਰ ਭਰਤੀ ਹੋ ਕਾਹਦੀ ਰਹੀ ਹੈ ਫਗਵਾੜਾ ਸਾਹਿਬ? ਇਹ ਹੈਰਾਨੀ ਦੀ ਗੱਲ ਹੈ ਕਿ 2 ਦਸੰਬਰ ਵਾਲਾ ਫੈਸਲਾ ਲਟਕਦਾ ਲਟਕਦਾ ਇਸ ਹੱਦ ਤੱਕ ਆ ਗਿਆ, ਜਿਹੜੀ 7 ਮੈਂਬਰੀ ਕਮੇਟੀ ਨੇ ਸਿੱਧੀ ਭਰਤੀ ਸ਼ੁਰੂ ਕਰਨੀ ਸੀ ਜਾਂ ਉਹਦੀ ਨਿਗਰਾਨੀ ਕਰਨੀ ਸੀ, ਉਹ 7 ਮੈਂਬਰੀ ਕਮੇਟੀ ਆਪਣਾ ਕੰਮ ਕਰ ਹੀ ਨਹੀਂ ਸਕੀ। ਔਰ ਦੂਜੀ ਗੱਲ, ਹੁਣ 18 ਤਰੀਕ ਨੂੰ ਜਿਹੜੀ ਭਰਤੀ ਸ਼ੁਰੂ ਕਰ ਰਹੇ ਆ ਉਹ ਕਾਹਦੀ ਕਰ ਰਹੇ ਆ? ਦੂਜੇ ਪਾਸੇ ਅਕਾਲੀ ਦਲ ਤਾਂ ਕਹਿੰਦਾ ਸਾਡੀ ਭਰਤੀ ਹੋ ਗਈ।
ਇਹ ਦੇਖੋ ਉਹਨਾਂ ਦੇ ਕਹਿਣ ਨਾਲ ਜਾਂ ਕੁਛ, ਦੇਖੋ ਜਿਸ ਲੀਡਰਸ਼ਿਪ ਦੇ ਮੱਥੇ ਤੇ ਅਕਾਲ ਤਖਤ ਨੇ ਲਿਖ ਦਿੱਤਾ ਵੀ ਇਹ ਨੈਤਿਕ ਆਧਾਰ ਤੇ ਸਿੱਖਾਂ ਦੀ ਸਿਆਸੀ ਅਗਵਾਈ ਕਰਨ ਦੇ ਯੋਗ ਨਹੀਂ, ਉਹ ਭਾਵੇਂ 50 ਲੱਖ ਦੀ ਭਰਤੀ ਕਰ ਲੈਣ, 5000 ਦੀ ਕਰ ਲੈਣ, ਉਹ ਮਤਲਬ ਕੁਛ ਜਿਹੜੀ ਆ ਮਾਇਨੇ ਨਹੀਂ ਰੱਖਦੀ। ਜੇ ਉਸ ਲੀਡਰਸ਼ਿਪ ਦੀ ਕੋਈ ਅਹਿਮੀਅਤ ਸਮਝਣੀ ਤਾਂ ਸਿਰਫ ਇੰਨੀ ਕੁ ਹੈ ਕਿ ਫਿਲਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੇ ਉਹਨਾਂ ਦਾ ਕਬਜ਼ਾ ਹੈ, ਇਸ ਤੋਂ ਜ਼ਿਆਦਾ ਕੁਛ।
ਨਾ ਤਾਂ ਉਹ ਲੋਕਾਂ ਦੇ ਵਿੱਚ ਕੋਈ ਵਿਚਰ ਸਕਦੇ ਨੇ, ਨਾ ਲੋਕਾਂ ਦੇ ਨਾਲ ਕੋਈ ਉਹਨਾਂ ਦਾ ਨਾਤਾ ਰਹਿ ਗਿਆ, ਨਾ ਉਹਨਾਂ ਨੇ ਕੋਈ ਲੋਕਾਂ ਦੇ ਵਿੱਚ ਜਾ ਕੇ ਕੋਈ ਭਰਤੀ ਕੀਤੀ ਹੈ। ਆਪਣੇ ਦਫ਼ਤਰ ਦੇ ਵਿੱਚ ਹੀ ਬੈਠ ਕੇ ਪਰਚੀਆਂ ਇਕੱਠੀਆਂ ਕਰਕੇ ਬੋਰੇ 'ਚ ਪਾ ਕੇ ਉਹੀ ਦਿਖਾਈ ਜਾ ਰਹੇ ਨੇ ਸੋਸ਼ਲ ਮੀਡੀਆ ਤੇ। ਤੇ ਮੈਂ ਇੱਕ ਚੈਲੰਜ ਵੀ ਕੀਤਾ ਸੀ ਦਲਜੀਤ ਸਿੰਘ ਚੀਮਾ ਉਹਨਾਂ ਨੂੰ, ਜਿਹੜੇ ਇਸ ਸਾਰੇ ਰੋਲ ਦੇ ਵਿੱਚ ਜਿਹੜਾ ਸਭ ਤੋਂ ਘਟੀਆ ਰੋਲ ਨਿਭਾ ਰਹੇ ਨੇ ਸਿਆਸੀ ਤੌਰ ਤੇ, ਉਹ ਸਿਰਫ ਤੇ ਸਿਰਫ ਆਪਣੇ ਰੋਪੜ ਜ਼ਿਲ੍ਹੇ ਦੀ ਭਰਤੀ ਜਿਹੜੀ ਆ ਉਹ ਜਨਤਕ ਕਰ ਦੇਣ ਵੀ ਆਹ ਫਲਾਣੇ ਫਲਾਣੇ ਬੰਦੇ ਨੇ, ਕਿਉਂਕਿ ਐਵਰੇਜ 36 ਲੱਖ ਦਾ ਦਾਅਵਾ ਹੈ ਤੇ ਜੇ ਇੱਕ ਉਹਦੀ ਐਵਰੇਜ ਕੱਢੀਏ ਤਾਂ 1.5 ਲੱਖ ਇੱਕ ਜ਼ਿਲ੍ਹੇ ਦੀ ਬਣਦੀ ਹੈ, ਤੇ ਉਹ ਸਿਰਫ ਰੋਪੜ ਜ਼ਿਲ੍ਹੇ ਦੀ 1.5 ਲੱਖ ਬੰਦੇ ਦੀ ਲਿਸਟ ਜਿਹੜੀ ਆ ਜਿਨ੍ਹਾਂ ਨੇ ਮੈਂਬਰਸ਼ਿਪ ਲਈ ਹੈ ਉਹ ਜਨਤਕ ਕਰ ਦੇਣ, ਅਸੀਂ ਉਹ ਭਰਤੀ ਪ੍ਰਵਾਨ ਕਰ ਲਾਂਗੇ। ਔਰ ਉਸ ਤੋਂ ਬਾਅਦ ਉਸ 36 ਲੱਖ ਦੇ ਵਿੱਚ ਅਸੀਂ ਜਿਹੜੇ 200, 400, 500 ਹੋਵਾਂਗੇ ਉਹ ਜਮ੍ਹਾਂ ਹੋ ਜਾਣਗੇ। ਉਹ 1.5 ਲੱਖ ਆਪਣੇ ਜ਼ਿਲ੍ਹੇ ਦੀ ਭਰਤੀ ਜਨਤਕ ਕਰ ਦੇਣ, ਉਹ 1.5 ਲੱਖ ਬੰਦਾ ਇਹ ਕਹਿ ਦੇ ਅਸੀਂ ਇਹ ਭਰਤੀ ਲਈ ਹੈ। ਸੋ ਕਿਹਨੂੰ ਬੇਵਕੂਫ ਬਣਾ ਰਹੇ ਹੋ? ਉਹਦੇ ਮੁਕਾਬਲੇ ਉਸ 35 ਲੱਖ ਦੇ ਮੁਕਾਬਲੇ ਅਗਰ ਇਹ 7 ਮੈਂਬਰੀ ਕਮੇਟੀ 3.5 ਲੱਖ ਦੀ ਆਰਗੈਨਿਕ ਭਰਤੀ ਕਰ ਜਾਂਦੀ ਹੈ ਤਾਂ ਅਸਲ ਅਕਾਲੀ ਦਲ ਦੇ ਜਿਹੜੇ ਵਾਰਸ ਆ ਉਹ ਇਹ 7 ਮੈਂਬਰੀ ਕਮੇਟੀ ਦੇ ਵਿਅਕਤੀ ਜਿਹੜੇ ਨੇ ਉਹ ਬਣ ਜਾਣਗੇ।
ਜੀ ਫਗਵਾੜਾ ਸਾਹਿਬ, ਪਰ ਇਹਦੇ ਨਾਲ ਨਾਲ ਜੇ ਡਾਕਟਰ ਦਲਜੀਤ ਚੀਮਾ ਦੀਆਂ ਗੱਲਾਂ ਦੇ ਉੱਤੇ ਧਿਆਨ ਦਈਏ, ਉਹ ਕਹਿੰਦੇ 10 ਤਰੀਕ ਨੂੰ ਅਸੀਂ ਡੈਲੀਗੇਟਸ ਵੀ ਚੁਣ ਲੈਣੇ ਆ, ਜ਼ਿਲ੍ਹਾ ਸਕੱਤਰ ਜਿਹੜੇ ਆ ਉਹ ਵੀ ਚੁਣ ਲੈਣੇ ਆ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿਹੜੀ ਨਵੀਂ ਭਰਤੀ 18 ਤਰੀਕ ਨੂੰ ਸ਼ੁਰੂ ਹੋਵੇਗੀ, ਖਤਮ ਤਾਂ ਖੈਰ ਉਹ 6 ਮਹੀਨੇ ਦੀ ਦਰ ਦੇ ਉੱਤੇ ਹੀ ਸ਼ਾਇਦ ਹੋਵੇ, ਪਰ ਉਸ ਸਿਚੁਏਸ਼ਨ ਦੇ ਵਿੱਚ ਆ ਕੇ ਫਿਰ ਪ੍ਰਧਾਨਗੀ ਦੀ ਚੋਣ ਕਿੱਥੇ ਆ ਕੇ ਖੜ ਜਾਂਦੀ ਹੈ? ਜਿਹੜੇ ਨਵੇਂ ਚੁਣੇ ਗਏ ਲੋਕ ਹੋਣਗੇ ਉਹ ਕੀ ਐਕਸੈਪਟ ਕੀਤੇ ਜਾਣਗੇ ਅਕਾਲੀ ਦਲ ਦੇ ਵਿੱਚ ਭਲਾ?
ਦੇਖੋ, ਐਕਸੈਪਟ ਕਿਹਨੇ ਕਰਨਾ ਪਹਿਲਾਂ ਤਾਂ ਇਹ ਸਮਝੀਏ ਕਿ ਐਕਸੈਪਟੈਂਸ ਜਿਹੜੀ ਆ ਜਾਂ ਉਹਦੀ ਵੈਲੀਡੇਸ਼ਨ ਦੀ ਜਿਹੜੀ ਮੋਹਰ ਆ, ਕੀ ਅਸੀਂ ਦਲਜੀਤ ਚੀਮੇ ਤੋਂ ਚਾਹੁੰਦੇ ਆ, ਮਹੇਸ਼ਇੰਦਰ ਗਰੇਵਾਲ ਤੋਂ ਚਾਹੁੰਦੇ ਆ, ਬੰਟੀ ਰੋਮਾਣੇ ਤੋਂ, ਅਰਸ਼ਦੀਪ ਕਲੇਰ ਤੋਂ ਜਾਂ ਸੁਖਬੀਰ ਬਾਦਲ ਤੋਂ ਵੈਲੀਡੇਸ਼ਨ ਚਾਹੁੰਦੇ ਆ? ਵੈਲੀਡੇਸ਼ਨ ਦੇਣੀ ਆ ਪੰਥ ਨੇ, ਜਿਹਨੂੰ ਪੰਥ ਨੇ ਅਪਣਾ ਲਿਆ ਉਹ ਸ਼੍ਰੋਮਣੀ ਅਕਾਲੀ ਦਲ ਹੈ। ਇਹ ਭਰਤੀ ਆਰੰਭ ਕਰਨ, ਆਰਗੈਨਿਕ ਭਰਤੀ ਹੋਏਗੀ, ਜਿਹਨੂੰ ਪੰਥ ਨੇ ਪ੍ਰਵਾਨ ਕਰ ਲਿਆ, ਦਫ਼ਤਰ ਹੀ ਨਹੀਂ ਨਾ ਹੋਏਗਾ ਵੱਧ ਤੋਂ ਵੱਧ ਇੱਕ ਲੜਾਈ ਕਿਸ ਚੀਜ਼ ਦੀ ਰਹਿ ਜਾਏਗੀ? ਇੱਕ ਚੋਣ ਨਿਸ਼ਾਨ ਦੀ ਤੇ ਇੱਕ ਦਫ਼ਤਰ ਦੀ, ਉਹ ਵੀ ਉਹ ਚੋਣ ਕਮਿਸ਼ਨ ਦੇ ਰਾਹੀਂ ਲੜਾਈ ਲੜੀ ਜਾ ਸਕਦੀ ਅੱਗੇ ਜਾ ਕੇ। ਤੇ ਕੀ ਮੈਨੂੰ ਇਹ ਲੱਗਦਾ ਵੀ ਤੁਸੀਂ ਇਹ ਦੱਸੋ ਵੀ ਇੱਕ ਅਕਾਲੀ ਦਲ ਜਾਂ ਇੱਕ ਧੜਾ ਉਹ ਹੋਏਗਾ ਜਿਹਦੇ ਨਾਲ ਸਾਰਾ ਪੰਥ ਖੜਾ ਹੋਏਗਾ, ਜਿਹਦੇ ਨਾਲ ਪੰਥ ਦੀਆਂ ਸਮੁੱਚੀਆਂ ਜਥੇਬੰਦੀਆਂ ਖੜੀਆਂ ਹੋਣਗੀਆਂ, ਸਿੱਖਾਂ ਦੇ ਬੁੱਧੀਜੀਵੀ ਵਰਗ ਖੜਾ ਹੋਊਗਾ, ਆਮ ਸਧਾਰਨ ਜਜ਼ਬਾਤੀ ਤੇ ਜਿਹੜਾ ਉਹ ਸਿੱਖ ਪਿੰਡਾਂ ਦੇ ਕਿਸਾਨੀ ਵਰਗ, ਦੁਕਾਨਦਾਰ ਵਰਗ ਉਹ ਖੜਾ ਹੋਏਗਾ। ਇੱਕ ਧਿਰ ਉਹ ਹੋਏਗੀ ਜਿਹਦੇ ਕੋਲ ਸਿਰਫ ਦਫ਼ਤਰ ਤੇ ਚੋਣ ਨਿਸ਼ਾਨ ਹੋਏਗਾ। ਤਾਂ ਮੈਨੂੰ ਦੱਸੋ ਵੀ ਸ਼੍ਰੋਮਣੀ ਅਕਾਲੀ ਦਲ ਕਿਹਨੂੰ ਮੰਨਾਂਗੇ?
ਮਤਲਬ ਇਹ ਤੁਹਾਡੇ ਕਹਿਣ ਦਾ ਮਤਲਬ ਏਦਾਂ ਹੈ ਕਿ ਇੱਕ ਹੋਰ ਧੜਾ ਅਕਾਲੀ ਦਲ ਦਾ ਉੱਭਰ ਕੇ ਸਾਹਮਣੇ ਆਵੇਗਾ।
ਨਹੀਂ, ਇਹ ਅਸਲੀ ਦਾਅਵੇਦਾਰ ਹੋਣਗੇ ਔਰ ਮੈਨੂੰ ਯਕੀਨ ਹੈ ਵੀ ਜੇ ਪੰਜਾਬ ਦੇ ਲੋਕਾਂ ਨੇ ਇਸ ਭਰਤੀ ਦੇ ਵਿੱਚ ਉਮੀਦ ਮੁਤਾਬਕ ਦਿਲਚਸਪੀ ਲਈ ਤਾਂ ਦਫ਼ਤਰ ਤੇ ਚੋਣ ਨਿਸ਼ਾਨ ਵੀ ਇਸੇ ਧੜੇ ਦੇ ਕੋਲ ਆਏਗਾ। ਤੇ ਉਹਦੇ ਲਈ ਮੈਨੂੰ ਨਹੀਂ ਪਤਾ ਵੀ ਉਹਦਾ ਸਿਸਟਮ ਕੀ ਹੋਏਗਾ, ਕੋਈ ਬੰਬੇ ਵਰਗੀ ਘਟਨਾ ਨਾ ਦੁਹਰਾਈ ਜਾਵੇ ਦਿੱਲੀ ਵੱਲੋਂ, ਦਿੱਲੀ ਇਸ ਧੜੇ ਦੇ ਨਾਲ ਕਿਹੋ ਜਿਹਾ ਰਿਸ਼ਤਾ ਰੱਖੇਗੀ, ਇਹ ਸਾਰੀਆਂ ਚੀਜ਼ਾਂ ਜਿਹੜਾ ਭਵਿੱਖ ਦੇ ਵਿੱਚ ਨੇ।
ਕਿਉਂਕਿ
ਪਰ ਮੈਨੂੰ ਇਹ ਲੱਗਦਾ ਵੀ ਇਹ ਫੋਕਸ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਇਹ ਫੋਕਸ ਰੱਖਾਂਗੇ ਕਿ ਦਫ਼ਤਰ ਤੇ ਚੋਣ ਨਿਸ਼ਾਨ ਸਾਨੂੰ ਮਿਲੇ, ਫਿਰ ਇਹ ਲੀਡਰਸ਼ਿਪ ਕਿਤੇ ਨਾ ਕਿਤੇ ਦਿੱਲੀ ਦੇ ਥੱਲੇ ਜਾ ਕੇ ਲੱਗ ਜਾਏਗੀ। ਸੋ ਇਹਨਾਂ ਦੇ ਕੋਲ ਜੇ ਚੋਣ ਨਿਸ਼ਾਨ, ਫੋਕਾ ਚੋਣ ਨਿਸ਼ਾਨ ਤੇ ਇੱਕ ਕੋਈ 100-200 ਕਰੋੜ ਦਾ ਦਫ਼ਤਰ ਇਹਨਾਂ ਦੇ ਕੋਲ ਰਹਿੰਦਾ ਹੈ ਤੇ ਰਹਿ ਜਾਵੇ। ਪੰਥ ਆਪਣੀ ਵਿਰਾਸਤ ਅਕਾਲੀ ਦਲ ਨੂੰ ਪੰਥਕ ਸੰਗਠਨ ਬਣਾ ਕੇ ਉਭਾਰੇ, ਪੁਨਰ ਸੁਰਜੀਤ ਕਰੇ, ਉਹਨੂੰ ਧਰਤੀ ਤੇ ਖੜਾ ਕਰੇ। ਇਸੇ ਪੁਨਰ ਸੁਰਜੀਤੀ ਦੇ ਵਿੱਚੋਂ, ਇਸੇ ਨਵੇਂ ਅਕਾਲੀ ਦਲ ਦੇ ਵਿੱਚੋਂ ਸਿੱਖਾਂ ਦੀ ਧਾਰਮਿਕ ਤੇ ਰਾਜਸੀ ਜਿਹੜੀ ਆ ਉਹ ਅਗਵਾਈ ਵੀ ਨਿਕਲੇਗੀ, ਸਾਡੀ ਸਿਆਸਤ ਵੀ ਇਹਦੇ ਚੋਂ ਨਿਕਲਣੀ ਹੈ, ਸਾਡਾ ਗੁਰਦੁਆਰਿਆਂ ਦਾ ਪ੍ਰਬੰਧ ਦੀ ਲੀਡਰਸ਼ਿਪ ਵੀ ਇਹਦੇ ਵਿੱਚੋਂ ਨਿਕਲਣੀ ਹੈ।
ਫਗਵਾੜਾ ਸਾਹਿਬ, ਮੈਂ ਅੰਤਲਾ ਸਵਾਲ ਹੀ ਤੁਹਾਨੂੰ ਪੁੱਛਾਂਗਾ, ਪਰ ਇਸ ਸਿਚੁਏਸ਼ਨ ਦੇ ਆਧਾਰ ਤੇ ਇੱਕ ਨੈਰੇਟਿਵ ਜ਼ਰੂਰ ਬਣਦਾ ਪਿਆ ਹੈ ਕਿ ਇੱਕ ਵੱਖਰਾ ਧੜਾ ਹੋਂਦ ਦੇ ਵਿੱਚ ਆ ਰਿਹਾ ਹੈ, ਇੱਕ ਨਵਾਂ ਅਕਾਲੀ ਦਲ ਬਣਦਾ ਪਿਆ ਹੈ, ਕਿਉਂਕਿ ਜੋ ਅਸਾਰ ਤੁਸੀਂ ਸਮਝਾਏ ਹੈ ਉਹਨਾਂ ਤੋਂ ਐਂ ਹੀ ਪ੍ਰਤੀਤ ਹੁੰਦਾ ਹੈ ਕਿ ਆਉਂਦੇ ਸਮੇਂ ਵਿੱਚ ਜਿਹੜੀ ਨਵੀਂ ਭਰਤੀ ਹੋਵੇਗੀ ਇੱਕ ਵੱਖਰਾ ਅਕਾਲੀ ਦਲ ਦਾ ਧੜਾ ਲੈ ਕੇ ਸਾਹਮਣੇ ਆਵੇਗੀ। ਤੁਹਾਨੂੰ ਇਹ ਲੱਗਦਾ ਕਿ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆ ਰਿਹਾ ਹੌਲੀ ਹੌਲੀ?
ਮੈਨੂੰ ਲੱਗਦਾ ਜੇ ਪੰਥ ਨੇ ਸਾਥ ਦਿੱਤਾ ਤੇ ਅਕਾਲੀ ਦਲ ਇੱਕ ਹੀ ਰਹਿ ਜਾਏਗਾ ਜਿਹੜਾ ਨਵਾਂ ਬਣੇਗਾ। ਇਹਨੂੰ ਨਵਾਂ ਅਕਾਲੀ ਦਲ ਨਾ ਕਹੀਏ, ਬਸ ਬਲਕਿ ਇਹਨੂੰ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਹੀਏ, ਲੀਡਰਸ਼ਿਪ ਤਬਦੀਲੀ ਕਹੀਏ, ਜਿਹੜੀ 2 ਦਸੰਬਰ ਦੇ ਹੁਕਮਨਾਮੇ ਦੀ ਰੂਹ ਸੀ ਕਿ ਪੰਥ ਦੇ ਵਿੱਚ ਲੀਡਰਸ਼ਿਪ ਤਬਦੀਲੀ ਆਵੇ। ਸੋ ਇਹ ਜਿਹੜੀ ਰਿਪਲੇਸਮੈਂਟ ਆਏਗੀ ਇਹ ਅਸਲ ਅਕਾਲੀ ਦਲ ਹੋਏਗੀ। ਦੂਸਰਾ ਅਕਾਲੀ ਦਲ ਜਿਵੇਂ ਸੁਰਜੀਤ ਸਿੰਘ ਬਰਨਾਲੇ ਦਾ ਪਰਿਵਾਰ ਲੱਭਾ ਨਹੀਂ ਸਿਆਸਤ 'ਚ ਮੁੜ ਕੇ ਕਿਤੇ, ਅੱਜ ਕੈਪਟਨ ਅਮਰਿੰਦਰ ਸਿੰਘ ਦਾ ਵਰਗਾ ਪਾਵਰਫੁਲ ਪਰਿਵਾਰ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਇਰੈਲੇਵੈਂਟ ਹੋ ਚੁੱਕਾ ਹੈ। ਤੇ ਬਾਦਲ ਪਰਿਵਾਰ ਤੇ ਉਹਦੇ ਜਿਹੜੇ ਨਾਲ ਦੇ 8-10 ਸਾਥੀ ਨੇ, ਇਹ ਪੰਜਾਬ ਦੀ ਤੇ ਖਾਸ ਕਰਕੇ ਸਿੱਖਾਂ ਦੀ ਪੋਲਿਟਿਕਸ ਤੋਂ ਲਾਂਭੇ ਹੋ ਜਾਣਗੇ। ਅਕਾਲੀ ਦਲ ਇਹੀ ਰਹੇਗਾ ਜਿਹੜਾ ਹੁਣ ਜਿਹਦੀ ਹੁਣ ਭਰਤੀ ਆਰੰਭ ਹੋਏਗੀ।
ਠੀਕ ਹੈ, ਫਿਲਹਾਲ ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.